ਚੇਰਮਨ ਸਾਹਿਬ ਕੀ ਦੇਖਦੇ ਹੋ ਬਹੁਤ ਮੰਦਪਗਾ ਹਾਸਾ ਜਿਹੜਾ ਵਾਪਰੇਗਾ ਅੱਜ ਆਪਣੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਜੀ ਕਿਸ ਤਰ੍ਹਾਂ ਦਾ ਹਾਸਾ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ ਕਿੱਥੋਂ ਦੇ ਇਹ ਰਹਿਣ ਵਾਲੇ ਸੀਗੇ ਵਿਅਕਤੀ ਜਿਨ੍ਹਾਂ ਦਾ ਹਾਸਾ ਦੇਖੋ ਜੀ ਬੜਾ ਮਦਪਗੀ ਘਟਨਾ ਇਹ ਮੈਨੂੰ ਸਵੇਰੀ 7 7:30 ਕਾਲ ਆਉਂਦੀ ਹੈ ਵੀ ਕਿੱਡੀ ਨੂੰ ਅੱਗ ਲੱਗੀ ਹੋਈ ਆ ਇੱਥੋਂ ਦੀ ਕੋਈ ਲੰਗ ਰਹੀ ਸੀ ਤੇ ਮੈਂ 7 ਮਿੰਟਾਂ ਵਿੱਚ ਮੇਰੇ ਖਿਆਲ ਚ ਇੱਥੇ ਆ ਗਿਆ ਸੀ ਪੰਜ-7 ਮਿੰਟ ਵਿੱਚ ਐਸ ਐਚ ਓ ਸ਼ਾਜਲੀ ਵੀ ਇੱਥੇ ਪਹੁੰਚ ਗਏ ਸੀ ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ ਐਸ ਐਚ ਓ ਡੇੜਬਹਲਰ ਵੀ ਗੱਲ ਹੋ ਗਈ ਸੀਗੀ ਜਦੋਂ ਅਸੀਂ ਆਏ ਤੇ ਥੋੜੀ-ਮੋਟੀ ਹੀ ਅੱਗ ਚੱਲ ਰਹੀ ਸੀ ਉਦੋਂ ਗੱਡੀ ਦੇ ਵਿੱਚ ਆਈਡੈਂਟੀਫਾਈ ਹੋਇਆ ਵੀ ਇਹ ਮਾਵਾਂ ਦੀ ਹੈਗੇ ਆ ਮਾਵਾ ਧੀਆ ਸਰਬਜੀਤ ਕੌਰ ਨਾਮ ਦੀ ਕੁੜੀ ਹੈਗੀ ਆ ਪਰ ਪੁਲਿਸ ਮੁਲਾਜ਼ਮਾ ਮੇਰੇ ਖਿਆਲ ਚ ਜਿੰਨਾ ਕੁ ਮੇਰੀ ਜਾਣਕਾਰੀ ਹੈ ਦੋਨੇ ਮਾਵਾਂ ਧੀਆ ਅਸੀਂ ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ ਚ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਚੜ ਚੰਦਲ ਕੇ ਸੁਆਹ ਹੋ ਗਿਆ ਇਹ ਖਾਸ ਇਹਦਾ ਪਤਾ ਲੱਗਾ ਜੀ ਕਿੰਨੇ ਕ ਵੇ ਦਾ ਟਾਈਮਿੰਗ ਦਾ ਕੋਈ ਆਈਡੀਆ ਕੋਈ ਪਤਾ ਲੱਗਾ ਕਿ ਕਿੰਨੇ ਕ ਵੇ ਇੱਥੋਂ ਜਾ ਰਹੇ ਸੀ ਦੇਖੋ ਜੀ ਜੇ ਆਪਾਂ ਹਸਾਬ ਨਾਲ ਆਈਏ ਆਪਣੇ ਹਸਾਬ ਨਾਲ ਮੇਰੇ ਹਸਾਬ ਨਾਲ ਦਸ ਸਵੇਰੇ 3 ਵਜੇ ਚੱਲੇ ਹੋਣਗੇ ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੁ ਜੇ ਕਰੋ ਚੱਲੇ ਆਂ ਤੇ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੁੰਦਾ ਦੋਨੋਂ ਵਿਅਕਤੀ ਸੀਗੇ ਦੋਨੋਂ ਵਿਅਕਤੀ ਸੀਗੇ ਕੀ ਨਾ ਹੋਵੇ ਮੈਂ ਸਰਪੰਚ ਪਿੰਡ ਮੋੜਾ ਬਲਵਿੰਦਰ ਸਿੰਘ ਜੀ ਤੇ ਜਿਹੜਾ ਬਹੁਤ ਵੱਧ ਮਾਗੀ ਕਟਨਾ ਹੋਈ ਹੈਗੀ ਸਾਡੇ ਪਿੰਡ ਦੇ ਮਲਗਜਾ ਕੁੜੀ ਸੀ ਬੇਟੀ ਸੀ ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਾ ਧੀਆਂ ਸਵੇਰੇ ਚੱਲੇ ਨੇ ਇਹ ਟਾਈਮ ਤੱਕ ਪਤਾ ਨਹੀਂ ਕਿੱਦੇ ਵਿੱਚ ਲੱਲੇ ਨੇਗੇ ਉਹ ਘਰ ਦਾ ਕਹਿੰਦੇ ਨੇ 6 ਵਜੇ ਚੱਲੇ ਨੇਗੇ ਹਜੇ ਕੋਈ ਕਲੀਅਰਟੀ ਨਹੀਂ ਕਿ ਕਿੰਨੇ ਵਜੇ ਹੋਏ ਨੇ ਭਰਾ ਜਿਹੜਾ ਸਾਡਾ ਕੰਡੀਸ਼ਨ ਲੱਗਦੀ ਗੱਡੀ ਇੰਨੀ ਸਥਿਤੀ ਜਿੰਨੇ ਸਰ ਚੇਅਰਮੈਨ ਪਹੁੰਚੇ ਘੰਟੇ ਚ ਪਹੁੰਚ ਗਏ ਸੂਰੇ ਠੰਡ ਗੱਡੀ ਠੰਡੀ ਪਈ ਸੀਗੀ ਤੇ ਦੇਖੋ ਹਜੇ ਤਾਂ ਜਾਂਚ ਦਾ ਵਿਸ਼ਾਗਾ ਵੀ ਕਿਵੇਂ ਚੱਲ ਰਿਹਾ ਕੰਮ ਕੀ ਇਹਨਾਂ ਦੀ ਫੈਮਲੀ ਕੀ ਕਰਦੀ ਹੈ ਜੀ ਕਾਰੋਬਾਰ ਕੀ ਕਰਦੀ ਹੈ ਕੰਮ ਕਰਕੇ ਕਰਦੀ ਹੈ ਕੰਮ ਤਾਂ ਡੈਡੀ ਦਾ ਖੇਤੀ ਕਰਦੇ ਨੇ ਜੀ ਬ੍ਰਦਰ ਪੁਲਿਸ ਦੇ ਵਿੱਚ ਨੇ ਆਪ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਮਲੀ ਜੀ ਇਹ ਉਪਰੀ ਬਾਈ ਹਸੀ ਕਨੌਰ ਦੀ ਕਨੌਰ ਵੇ ਹਾਂ ਹਾਂ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ ਇਹਨਾਂ ਇਲਾਕੇ ਦਾ ਹਾਲ ਬ੍ਰਦਰਨ ਦਾ ਅਸੀਂ ਦਿਖਾਇਆ ਵੀ ਬ੍ਰਦਰ ਦੇ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ ਹੁਣ ਦਾ ਹਜੇ ਬਹੁਤ ਬੁਰਾ ਹਾਲ ਹੈਗਾ ਡੈਡੀ ਹਜੇ ਆ ਰਹੇ ਨਹੀਂਗੇ ਹਜੇ ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ ਆਪ ਕੋ ਹਜੇ ਪੂਰੀ ਜਾਂਚ ਚੱਲ ਰਹੀ ਹੈ ਬਾਕੀ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਜਾਈਗੀ ਹਜੇ ਭਾਈ ਜੀ ਕੀ ਨਾਮ ਹੈ ਜੀ ਫਲਵਾਨ ਜੀ ਭਾਈ ਹਰਪਾਲ ਸਿੰਘ ਖੜਿਆਲ ਮੈਂ ਜ਼ਿਲ੍ਹਾ ਪ੍ਰਧਾਨਾ ਯੂਥ ਕਾਲੀ ਦਾ ਸਰੂਪ ਤੋਂ ਭਾਈ ਜੀ ਬਹੁਤ ਮਾਣ ਬਾਈ ਜੀ ਇਹ ਬਹੁਤ ਹੀ ਦੁਖਦਾਈ ਤੇ ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ ਘਰੋਂ ਚੱਲੇ ਨੇ ਲਾਲੂ ਟਾਈਮ ਦਾ ਹਾਲੇ ਪਤਾ ਨਹੀਂ ਲੱਗਿਆ ਪਰ ਬਹੁਤ ਬੁਰੀ ਤਰ੍ਹਾਂ ਚੁਲਸਕੇ ਮੌਤ ਹੋਈ ਐ ਤੇ ਹੁਣ ਟਾਈਮ ਦਾ ਕੁਝ ਪਤਾ ਨਹੀਂ ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ ਜਿਹੜੀ ਕਾਰ ਕਿਸੀ ਸੀ ਇਹ ਸਵਿਫਟ ਕਾਰ ਸੀਗੀ ਭਾਈ ਜੀ ਤੇ ਬਾਕੀ ਤਾਂ ਹੁਣ ਅੱਗੇ ਹੈਨਾ ਜਾਂਚ ਦਾ ਵਿਸ਼ਾ ਤੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ ਠੀਕ ਐ ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ ਬਹੁਤ ਮੰਦ ਭਾਗੀ ਕੱਟਣੇ ਆ ਸੰਚੂ ਹਾਸਬਾਪਰੇ ਜੀ ਇਹ ਤੁਹਾਨੂੰ ਕਿਵੇਂ ਇਤਲਾਹ ਮਿਲੀ ਸਰ ਕਿਸ ਤਰ੍ਹਾਂ ਦਾ ਹਾਦਸਾ ਜੀ ਇਹਦੇ ਵਿੱਚ ਕਿੰਨੇ ਵਿਅਕਤੀ ਜਾਨ ਗਏ ਜੀ ਹਾਂਜੀ ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕਿ ਜਿਹੜੀ ਆਪਣੀ ਕੋਸੂਲਰ ਘਰਾੜ ਦੇ ਨੇੜੇ ਨਹਿਰ ਹੈਗੀ ਹੈ ਇਹਦੇ ਨੇੜੇ ਇੱਕ 스ਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ ਕੇ ਅਸੀਂ ਮੌਕੇ ਤੇ ਚੈੱਕ ਕੀਤਾ ਜਿਸ ਤੋਂ ਪੱਤ ਦੇਖਿਆ ਕਿ ਅਸੀਂ ਜਿਹੜੀ ਗੱਡੀ ਆ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗਿਆ ਇਹ ਮੋੜਾਂ ਦੀ ਕੁੜੀ ਸੀਗੀ ਹਾਂ ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜੇ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ ਚ ਵਗੈਰਾ ਚ ਭਾਈ ਕੀ ਬਿਸ਼ੋਰ ਜਾ ਰਹੇ ਸੀਗੇ ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਵੇਂ ਵੀ ਹੋਊਗੀ ਉਹਨਾਂ ਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ ਕਿਸ ਤਰ੍ਹਾਂ ਦਾ ਹਲਾਸ ਸੀ ਇਹ ਸ਼ਬ ਜਿਹੜੇ ਸੀ ਕਿਸ ਤਰ੍ਹਾਂ ਤੋਂ ਹੋਏ ਸੀ ਇਹਦੇ ਵਿੱਚ ਕਿੰਨੇ ਵਿਅਕਤੀ ਸੀ ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ ਚ ਦੋ ਜਣ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਏਡਿਸ ਤੇ ਇੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ ਦੋਨੋਂ ਵੀ ਜਲ ਗਏ ਜੀ ਜਲ ਪੂਰੀ ਤਰ੍ਹਾਂ ਜੜੀ ਹੈਗੀਆ ਜੋ ਚਲ ਚੁੱਕੀ ਹੈ ਜੀ ਬਾਰੀ ਇਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ ਕੀ ਕੀ ਚੈੱਕ ਕਰ ਰਹੇ ਤੁਸੀਂ ਕਿਹੜੀ ਟੀਮ ਤੁਹਾਡੇ ਨਾਲ ਹੈ ਸਾਡੇ ਜਿੱਦਾਂ ਸੀਆਈਏ ਟੀਮ ਵੱਲੋਂ ਵੀ ਟੀਮਾਂ ਆਈਆਂ ਨੇ ਗਈਆਂ ਜੀ ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ ਹੋਰ ਵੀ ਸਾਡੀ ਫੋਰੈਂਸਿਕ ਟੀਮਾਂ ਆ ਰਹੀਆਂ ਨੇ ਗਈਆਂ ਤੇ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫੌਲ ਪਲੇ ਨਾ ਹੋਵੇ ਇਹਦੇ ਚ ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ ਅਸੀਂ ਉਸ ਦੇ ਮੁਤਾਬਕ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏਗੀ ਹਾਂ ਜੀ ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ ਉਹਨਾਂ ਦੇ ਘਰ ਦੇ ਕਹਿਣਗੇ ਉਹਨਾਂ ਮੁਤਾਬਕ ਪੁਲਿਸ ਚੋਂ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ